ਕਹਿੰਦੇ ਨੇ ਵਿਸ਼ਨੂੰ ਸਾਰਿਆਂ ਦਾ ਜਦ ਰਿਜ਼ਕ ਬਣਾਉਣ ਲੱਗਾ, ਬੜੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਤੇ ਮੈਂ ਫਿਰ ਅਰਜ਼ ਕਰਾਂ, ਉਹਨਾਂ ਦੇ ਵਕਤਵ ਦਾ ਢੰਗ ਸੀ, ਉਸੇ ਦਾ ਰੂਪ ਹੋ ਜਾਂਦੇ ਸਨ। ਕਹਿਣ ਲੱਗੇ, ਮੈਂ ਉਸ ਲੰਬੀ ਲਾਈਨ ਦੇ ਵਿੱਚ ਮੈਂ ਵੀ ਖੜਾ ਸੀ। ਵਿਸ਼ਨੂੰ ਕਿਸੇ ਦੀ ਝੋਲੀ 'ਚ ਦੋ ਮੁੱਠੀਆਂ ਅੰਨ ਪਾ ਦਿੰਦਾ, ਕਿਸੇ ਦੀ ਝੋਲੀ 'ਚ ਚਾਰ ਮੁੱਠੀਆਂ, ਕਿਸੇ ਦੀ ਝੋਲੀ 'ਚ ਇੱਕ ਮੁੱਠੀ, ਕਿਸੇ ਦੀ ਝੋਲੀ ਵਿੱਚ ਅੱਧੀ ਮੁੱਠੀ, ਔਰ ਚਲਤਾ ਕਰੀ ਜਾਂਦਾ ਹੈ, ਚਲਤਾ ਕਰੀ ਜਾਂਦਾ ਹੈ। ਮਾਨ ਸਿੰਘ ਕਹਿੰਦੇ ਨੇ, ਮੈਂ ਸੋਚਦਾ ਪਿਆ ਸੀ ਮੇਰੀ ਝੋਲੀ ਦੇ ਵਿੱਚ ਕਿਤਨੀਆਂ ਮੁੱਠੀਆਂ ਪਾਵੇਗਾ। ਆਖਿਰ ਚਲਦਿਆਂ ਚਲਦਿਆਂ ਮੇਰਾ ਵੀ ਨੰਬਰ ਆ ਗਿਆ, ਮੈਂ ਵੀ ਝੋਲੀ ਅੱਡ ਕੇ ਖੜਾ ਹੋ ਗਿਆ। ਤੇ ਵਿਸ਼ਨੂੰ ਨੇ ਦੋ ਮੁੱਠਾਂ ਅਨਾਜ ਦੀਆਂ ਭਰੀਆਂ ਤੇ ਇੰਜ ਭੁਆਂ ਮਾਰੀਆਂ। ਆਖਿਆ, ਗਿਆਨੀ ਸਿੰਘ, ਤੇਰੇ ਦਾਣੇ ਖਿਲੇਰ ਦਿੱਤੇ ਨੇ, ਹੁਣ ਲੱਭ ਲੈ, ਲੱਭ ਲੈ। ਮਾਨ ਸਿੰਘ ਕਹਿਣ ਲੱਗੇ, ਜਦੋਂ ਦੇ ਉਸਨੇ ਦਾਣੇ ਖਿਲੇਰੇ ਨੇ, ਲੱਭਦਾ ਪਿਆ, ਜਿਸ ਦਿਨ ਦਾਣੇ ਮੁੱਕ ਜਾਣਗੇ, ਮਾਨ ਸਿੰਘ ਮੁੱਕ ਜਾਏਗਾ, ਮੁੱਕ ਜਾਏਗਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾ ਦਾਣੇ ਤਹਾ ਖਾਣੇ, ਨਾਨਕਾ ਸਚ ਇਹ। ਉਹਨਾਂ ਨੇ ਐਲਾਨੀਆ ਬਿਆਨ ਕੀਤਾ, ਲੱਭ ਰਿਹਾ ਦਾਣੇ, ਜਿਸ ਦਿਨ ਮੁੱਕ ਗਏ, ਮਾਨ ਸਿੰਘ ਮੁੱਕ ਜਾਏਗਾ, ਮੁੱਕ ਜਾਏਗਾ। ਦਾਣੇ ਖਿਲਰੇ ਹੋਏ ਨੇ, ਹਰ ਇੱਕ ਦੇ ਖਿਲਰੇ ਹੋਏ ਨੇ। ਜਹਾ ਦਾਣੇ, ਜਿੱਥੇ ਪ੍ਰਭੂ ਨੇ ਖਿਲੇਰ ਕੇ ਰੱਖੇ ਹੋਏ ਨੇ, ਉੱਥੇ ਜਾਣਾ ਪਏਗਾ ਲੱਭਣ ਵਾਸਤੇ।